ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਅੱਜ ਸ਼ਾਮ ਦੇ ਵਚਨ 'ਚ ਦੇਖਾਂਗੇ ਮੱਤੀ ਸੱਤ ਦੀ ਨੌਂ ਦੀ ਤੇ ਦਸ 'ਚ ਲਿਖਿਆ ਹੈ, ਜੇ ਤੁਹਾਡੇ ਵਿੱਚੋਂ ਕਿਹੜਾ ਮਨੁੱਖ ਹੈ, ਉਹਦਾ ਪੁੱਤਰ ਰੋਟੀ ਮੰਗੇ ਤਾਂ ਉਹਨੂੰ ਪੱਥਰ ਦੇਵੇ ਅਤੇ ਮੱਛੀ ਮੰਗੇ ਤਾਂ ਉਹਨੂੰ ਸੱਪ ਦੇਵੇ? ਜੇ ਤੁਸੀਂ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਵਸਤਾਂ ਦੇਣੇ ਜਾਣਦੇ ਜੇ, ਤੁਹਾਡਾ ਸਵਰਗੀ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਜਾਣਦਾ ਸਾਡੇ ਮੇਰੇ ਬੱਚੇ ਨੂੰ ਕਿਸ ਚੀਜ਼ ਦੀ ਲੋੜ ਹੈ। ਹਾਲੇਲੂਇਆ। ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਚੋਰੀ ਜਾਰੀ, ਕਿਸੇ ਨੇ ਠੱਗੀ, ਝੂਠ ਬੋਲ ਕੇ ਆਪਣੇ ਬੱਚਿਆਂ ਨੂੰ ਵਧੀਆ ਚੀਜ਼ਾਂ ਲਿਆਣੇ ਦੇਣੀਆਂ ਜਾਣਦੇ ਹਾਂ, ਤੇ ਸਾਡਾ ਸਵਰਗੀ ਪਿਤਾ ਜਿਨ੍ਹਾਂ ਨੇ ਆਕਾਸ਼ ਧਰਤੀ ਰਚੀ, ਉਹਨਾਂ ਕੋਲ ਸਾਰੇ ਹੁਕਮ ਨੇ। ਜੇ ਅਸੀਂ ਉਹਨਾਂ ਦੇ ਵਚਨਾਂ ਤੇ, ਉਹਨਾਂ ਦੀ ਆਗਿਆ ਤੇ ਚੱਲਾਂਗੇ ਤੇ ਪਰਮੇਸ਼ਰ ਸਾਰੇ ਹੁਕਮ ਸਾਨੂੰ ਦੇਣਗੇ। ਕਿਉਂਕਿ ਹਰ ਕੋਈ ਜਿਹਦਾ ਬੱਚਾ, ਜਿਹਦਾ ਪਿਓ ਬੱਚੇ ਪਿਓ ਜਿਹੜਾ ਬੱਚਾ ਹੁੰਦਾ ਆਪਣੇ ਪਿਓ ਦੀ ਆਗਿਆ ਕਰੇ ਤੇ ਬ- ਕੀ ਕਰਦਾ ਪਿਓ? ਸਾਰਾ ਆਪਣਾ ਹੱਕ ਬੱਚੇ ਨੂੰ ਦਿੰਦਾ। ਉਸੇ ਤਰ੍ਹਾਂ ਸਾਡਾ ਸਵਰਗੀ ਪਿਤਾ ਹੈ। ਜੇ ਅਸੀਂ ਉਹਨਾਂ ਦੇ ਵਚਨਾਂ ਤੇ ਚੱਲਾਂਗੇ, ਉਹਨਾਂ ਦੀ ਪ੍ਰਾਰਥਨਾ ਕਰਾਂਗੇ, ਉਹਨਾਂ ਦੇ ਹੁਕਮਾਂ ਨੂੰ ਮੰਨਾਂਗੇ ਤੇ ਪਰਮੇਸ਼ਰ ਸਾਨੂੰ ਸਾਰਾ ਹੱਕ ਦੇਗਾ। ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਤੁਹਾਨੂੰ ਇਸ ਵਚਨ ਦੇ ਰਾਹੀਂ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਦੇਵੇ। ਮੈਂ ਵਿਸ਼ਵਾਸ ਕਰਦੀ ਇਸ ਵਚਨ ਦੇ ਰਾਹੀਂ ਪਰਮੇਸ਼ਰ ਤੁਹਾਨੂੰ ਟੱਚ ਕਰ ਚੁੱਕਿਆ, ਤੁਹਾਡੇ ਘਰਾਂ ਦੇ ਵਿੱਚ ਆਸ਼ੀਸ਼ ਬਰਕਤ ਆ ਚੁੱਕੀ ਹੈ। ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਕਮੈਂਟ 'ਚ ਆਮੀਨ ਟਾਈਪ ਕਰੋ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ। God bless you. Hallelujah, hallelujah. ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਆਉਣ ਜਾਣ 'ਚ ਸਾਡੀ ਮਦਦ ਕੀਤੀ, ਸਾਡੀ ਸਹਾਇਤਾ ਕੀਤੀ ਮੇਰੇ ਪਿਆਰੇ ਪ੍ਰਭੂ ਜੀ। ਸਵੇਰ ਤੋਂ ਲੈ ਕੇ ਪਿਤਾ ਪਰਮੇਸ਼ਰ ਸ਼ਾਮਾਂ ਤੱਕ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਡਾਕਟਰ ਜੀਸਸ ਗੋਡ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਜਿੰਨੇ ਪਿਤਾ ਪਰਮੇਸ਼ਰ ਇਸ ਚੈਨਲ ਨਾਲ ਜੁੜੇ ਨੇ ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦੇ ਘਰਾਂ 'ਚ ਪਿਤਾ ਪਰਮੇਸ਼ਰ ਤੁਹਾਡੀ ਆਸ਼ੀਸ਼ ਪਿਤਾ ਸਵਰਗ ਰਾਜ 'ਚ ਪਿਤਾ ਖੁੱਲ੍ਹ ਜੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਤੇ ਪਿਤਾ ਪਰਮੇਸ਼ਰ ਤੁਹਾਡੇ ਸਵਰਗੀ ਦੂਤਾਂ ਦੇ ਪਹਿਰੇ ਲੱਗਣ ਮੇਰੇ ਪਿਆਰੇ ਪ੍ਰਭੂ ਜੀ। ਉਹਨਾਂ ਨੂੰ ਸਭ ਨੂੰ ਪਿਤਾ ਪਰਮੇਸ਼ਰ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹੈ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੈਂ ਜਿੰਨੀ ਪਿਤਾ ਪਰਮੇਸ਼ਰ ਪ੍ਰਾਰਥਨਾ ਕੀਤੀ, ਤੁਸੀਂ ਹਰ ਇੱਕ ਪ੍ਰਾਰਥਨਾ ਦਾ ਪਿਤਾ ਮੈਨੂੰ ਉੱਤਰ ਦਿੱਤਾ ਮੇਰੇ ਪਿਆਰੇ ਪ੍ਰਭੂ ਜੀ। ਹਰ ਕਿਸੇ ਨੂੰ ਪਿਤਾ ਪਰਮੇਸ਼ਰ ਗਵਾਹੀ ਨਾਲ ਖੜਿਆ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਮੇਰਾ ਵਿਸ਼ਵਾਸ ਹੈ ਮੇਰੇ ਪਿਆਰੇ ਪ੍ਰਭੂ ਜੀ, ਇਹ ਵੀ ਪ੍ਰਾਰਥਨਾ ਸੁਣਨਗੇ ਤੇ ਗਵਾਹੀ ਨਾਲ ਖੜੇ ਹੋਣਗੇ ਯੀਸ਼ੂ ਮਸੀਹ ਦੇ ਨਾਮ 'ਚ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਸਭ ਦੇ ਪਿਤਾ ਪਰਮੇਸ਼ਰ ਤੁਹਾਡੇ ਨਾਮ, ਪਵਿੱਤਰ ਨਾਮ 'ਚ ਪਿਤਾ ਇਹਨਾਂ ਦੇ ਰਾਸਤਿਆਂ ਨੂੰ ਓਪਨ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪਿਤਾ ਪਰ ਸ਼ੈਤਾਨ ਨੂੰ ਪਿਤਾ ਮੈਂ ਇਹਨਾਂ ਦੇ ਜੀਵਨ 'ਚੋਂ ਕੱਢਦੀ ਹਾਂ, ਆਊਟ ਦਫਾ ਦੂਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਤੁਮ ਤੁਸੀਂ ਮਹਾਨ ਜੀ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਪਿਤਾ ਪਰਮੇਸ਼ਰ ਨੇ ਸ਼ੈਤਾਨ ਦੀ ਯੋਜਨਾ ਨੂੰ ਮੈਂ ਆਊਟ ਕਰ ਦਫਾ ਦੂਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੇ ਘਰਾਂ 'ਚੋਂ ਪਿਤਾ ਪਰਮੇਸ਼ਰ ਸ਼ੈਤਾਨ ਆਊਟ ਹੋ ਜੀ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਆਸ਼ੀਸ਼ ਆਵੇ, ਤੁਹਾਡਾ ਰੂਹ ਦਾ ਮਸਹ ਆਵੇ ਮੇਰੇ ਪਿਆਰੇ ਪ੍ਰਭੂ ਜੀ।
ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਨੂੰ ਪਿਤਾ ਪਰਮੇਸ਼ਰ ਤੁਹਾਨੂੰ ਤੁਹਾਡੇ ਹੱਥਾਂ 'ਚ ਸੌਂਪਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ ਨੂੰ ਸਮਝ ਬੁੱਧ ਦਿਓ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨਾਂ ਦੀ ਸਮਝ ਆਏ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਪ੍ਰਾਰਥਨਾ ਪਿਤਾ ਪਰਮੇਸ਼ਰ ਇਹਨਾਂ ਦੇ ਦਿਲਾਂ ਦਿਮਾਗ 'ਚ ਪਿਤਾ ਪਰਮੇਸ਼ਰ ਛੁਪ ਜੇ। ਪਿਤਾ ਮੇਰੇ ਪਿਆਰੇ ਪ੍ਰਭੂ ਜੀ, ਤੁਹਾਨੂੰ ਤੁਹਾਡੀ ਧੰਨਵਾਦ ਦੀ ਭੇਟ ਹਰ ਕੋਈ ਪਿਤਾ ਪਰਮੇਸ਼ਰ ਚਾੜੇ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਵੇ। ਯਿਸੂ ਮਸੀਹ ਦੇ ਨਾਮ 'ਚ ਮੰਗਦੇ, ਆਮੀਨ। ਜੋ ਇਸ ਵਿਸ਼ਵਾਸ, ਜੋ ਵੀ ਪ੍ਰਾਰਥਨਾ ਨੂੰ, ਜੋ ਵੀ ਕਿਸੇ ਨੂੰ ਰੋਗ ਬਿਮਾਰੀ ਹੈ ਜਾਂ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਤੁਸੀਂ ਪ੍ਰਾਰਥਨਾ ਦੇ ਨੰਬਰ ਤੇ ਪ੍ਰਾਰਥਨਾ ਕਰਾਓ, ਪਰਮੇਸ਼ਰ ਤੁਹਾਨੂੰ ਟੱਚ ਕਰੇਗਾ, ਤੁਹਾਡੇ ਹਰ ਇੱਕ ਕੰਮ ਨੂੰ ਪਿਤਾ ਤੁਹਾਨੂੰ ਆਜ਼ਾਦ ਕਰੇਗਾ। ਯਿਸੂ ਮਸੀਹ ਦੇ ਨਾਮ 'ਚ ਮੰਗਦੇ, ਆਮੀਨ।